ਅਸਲਾਮੁਅਲੈਕੁਮ ਉਮੀਦ ਕਰਨੀ ਆ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ ਅੱਜ ਦੀ ਖਬਰ ਸੁਣ ਕੇ ਤੁਹਾਡੇ ਸਾਰਿਆਂ ਦੇ ਚਿਹਰੇ ਤੇ ਇੱਕ ਵਾਰੀ ਫਿਰ ਖੁਸ਼ੀ ਆ ਜਾਏਗੀ ਉਹ ਖੁਸ਼ੀ ਜਿਹੜੀ ਕੁਲਵਿੰਦਰ ਨੇ ਕੰਗਣਾ ਨੂੰ ਚਪੇੜ ਮਾਰ ਕੇ ਤੁਹਾਡੇ ਚਿਹਰਿਆਂ ਤੇ ਲਿਆਂਦੀ ਸੀ ਉਹ ਇੱਕ ਬੰਗਲਾਦੇਸ਼ੀ ਔਰਤ ਨੇ ਫਿਰ ਲੈ ਆਂਦੀ ਹੈ ਐਸੀ ਧੁਲਾਈ ਕੀਤੀ ਹੈ ਕੰਗਣਾ ਦੀ ਕਿ ਜਿਹਨੂੰ ساری ਉਮਰ ਨਹੀਂ ਭੁੱਲ ਸਕੇਗੀ ਕੀ ਕਹਿ ਰਹੀ ਹੈ ਬੰਗਲਾਦੇਸ਼ੀ ਔਰਤ ਇਹ ਅਸੀਂ

कि 2010 के बाद देश आजाद हुआ था दोस्तों नेपाली लड़की ने कंगना को धोबी पछाड़ दिया और ऐसा उठा उठाकर पटका है इसने कंगना कंगना हाथ लगाकर देखेगी देखो कंगनार नावत ने हमेशा ही पंजाब के खिलाफ सिखों के खिलाफ लोगों को लड़ाने के लिए यह केवल सिखों के खिलाफ नहीं हिंदुओं के खिलाफ मुसलमानों के खिलाफ देश के खिलाफ बहुत सारी बातें बोलती रहती है और ऐसे के अंदर इसने कुछ दिन पहले यह भी बोला था कि जो नेपाल है वो भारत का हिस्सा है और ऐसे के अंदर एक अब एक नेपाली लड़की है जिसका नाम है ममता उस नेपाली लड़की ने इसको इतना धोया इतना धोया कि मजा आ गया आप लोगों को सुनकर ये जो वीडियो सुनाने वाला हूं साथ में दिखाऊंगा भी और ये सुनकर आप लोगों को मजा आनंद आ जाएगा

तो भारत का इंसान को कुत्ते ने टोका तु, तु, तुम लोग को तुमोगको कुत्ते ने टोका है तुम लोग को क्यों बोलता है नेपाल भारत का हिस्सा ह तेरे भारत का सनातन धर्म कोई लोग ने माना है पूरा पूरा कि नेपाल लोग ने नहीं माना है वर्षौँ प्राचीन काल नेपाल का मूलवासी ने नहीं माना है तेरा सनातन धर्म क्योंकि तेरा सनातन धर्म अच्छा नहीं है क्योंकि कुटनीतिक रणनीतिक है तेरा धर्म की नाम में कर्म की नाम में तुम तुम लोग कूटनीतिक रणनीतिक करता है राजनीतिक करता है धर्म की धरं -धरं कर के नाम में धर्म धर्म करके धर्म फैला के तुम्हें राजनीति करता है करता है राजनीतिक नहीं करता है इसीलिए सनातन धर्म नेपाल में मानता है जरूर मानता है तो नेपाल हिस्सा तेरे भारत कभी नहीं बनता है समझे लाजवाब ऐसिया गल कंग ਕਿ ਮੈਂ ਕਹਿੰਨੀ ਆ ਜੇ ਅਸਲੇ ਦੀ ਹੋਏਗੀ ਨਾ ਤੇ ਬੰਦੇ ਦੀ ਧੀ ਬਣ ਜਾਏਗੀ ਧੀ ਤੇ ਵੈਸੇ ਉਦਾਂ ਦੀ ਵੀ ਬਣ ਗਈ ਹੋਣੀ ਆ ਜਦੋਂ ਦੀ ਕੁਲਵਿੰਦਰ ਕੋਨੇ ਚਪੇੜ ਖਾਦੀ ਐ ਉਹਨੂੰ ਉਹ ਚਪੇੜ ਹੰਸਾਰੀ ਉਮਰ ਨਹੀਂ ਭੁੱਲਣੀ ਉਹ ਸ਼ੇਰਨੀ ਨੇ ਜੈਸੀ ਇਹਦੀ ਕਰਾਰੀ ਇਹਦੇ ਮੂੰਹ ਤੇ ਚਪੇੜ ਮਾਰ ਦਿੱਤੀ ਨਾ ਪਰ ਜਿਹੜੀ ਹੁਣ ਕੀਤੀ ਐ ਨਾ ਬੰਗਲਾਦੇਸ਼ੀ ਔਰਤ ਨੇ ਇਹਨੇ ਜਿਹੜਾ ਬਿਆਨ ਦਿੱਤਾ ਸੀਗਾ ਕਿ ਜੀ ਬੰਗਲਾਦੇਸ਼ ਭਾਰਤ ਦਾ ਹਿੱਸਾ ਹੈਗਾ ਵੇ ਉਨੇ ਐਸੀਆਂ ਐਸੀਆਂ ਖਰੀਆਂ ਸੁਣਾਈਆਂ ਕਿ ਗੱਲਾਂ ਦੇ ਨਾਲ ਹੀ ਇਹਦੀ ਧੋਬੀ ਵਾਂਗੂ ਜਿੱਦਾਂ ਧੋਬੀ ਕਪੜੇਂ ধਲਾਈ ਕਰਦਾ ਨਾ ਪਟਕ ਪਟਕ ਕੇ ਕਦੀ ਇਧਰ ਤੇ ਕਦੀ ਇਧਰ ਕਪੜੇ ਸਾਫ਼ ਕਰਦਾ ਐ ਐਂਡ ਜੀ ਉਹਨੇ ਇਹਦੀ ਤਬੀਅਤ ਸਾਫ਼ ਕਰ ਦਿੱਤੀ ਆਪਣੇ ਅਲਫ਼ਾਜ਼ਾਂ ਦੇ ਜ਼ਰੀਏ ਕਿ ਸਨਾਤਨੀਆਂ ਤੈਨੂੰ ਬੋਲਣ ਲੱਗਿਆ ਜ਼ਰਾ ਅਕਲ ਨਹੀਂ ਆਉਂਦੀ ਹੈਗੀ ਤੂੰ ਕਿੱਥੋਂ ਬੋਲ ਨਹੀਂ ਹੈਗੀ ਤੇਰੇ 'ਚ ਮੈਨੂੰ ਲੱਗਦਾ ਅਕਲ ਨਾਮ ਦੀ ਕੋਈ ਸ਼ੈ ਹੀ ਨਹੀਂ ਹੈਗੀ ਬੰਗਲਾਦੇਸ਼ ਭਾਰਤ ਦਾ ਹਿੱਸਾ ਨਹੀਂ ਹੈਗਾ ਅਸੀਂ ਸਨਾਤਨੀਆਂ ਦੀ ਇੱਜ਼ਤ ਕਰਨੀ ਹੈ ਪਰ ਤੇਰੇ ਵਰਗੇ ਸਨਾਤਨੀਆਂ ਦੀ ਅਸੀਂ ਬਿਲਕੁਲ ਇੱਜ਼ਤ ਨਹੀਂ ਕਰਦੇ ਤੈਨੂੰ ਤੇ ਅਸੀਂ ਜੁੱਤੀ ਦੇ ਬਰਾਬਰ ਸਮਝ ਨਹੀਂ ਹੈਗੇ ਤੂੰ ਤੇ ਸਨਾਤਮ ਦੇ ਨਾਂ ਤੇ ਕਲੰਕ ਹੈਗਾ ਵੈ ਤੈਨੂੰ ਤੇ ਸਨਾਤਨੀਆਂ ਨੂੰ ਚਾਹੀਦਾ ਤੈਨੂੰ ਆਪਣੇ ਧਰਮ 'ਚੋਂ ਬਾਹਰ ਕੱਢ ਦੇਣ ਪਰ ਤੂੰ ਬਾਜ਼ ਨਹੀਂ ਆਉਂਦੀ ਹੈਗੀ ਤੂੰ ਆਪਣੀ ਜ਼ੁਬਾਨ ਦੇ ਜ਼ਰੀਏ ਤੂੰ ਆਪ ਤੇ ਆਪਣੇ ਆਪ ਨੂੰ ਤੇ ਤੂੰ ਸ਼ਰਮਿੰਦਾ ਕਰਵਾਉਣੀ ਹੈ ਤੇ ਪੂਰੇ ਸਨਾਤਨੀਆਂ ਨੂੰ ਸ਼ਰਮਿੰਦਾ ਕਰਵਾਉਣੀ ਹੈਗੀ ਆ ਇਸ ਇਸ ਤਰ੍ਹਾਂ ਦੀਆਂ ਉਹਨੇ ਗੱਲਾਂ ਕਈਆਂ ਵਾਸਤੇ ਡੁੱਬ ਮਰਨੇ ਦਾ ਮਕਾਮ ਹੈਗਾ ਵੇ ਆਪਣੀ ਜ਼ੁਬਾਨ ਤੋਂ ਤੇ ਖਾਂਦੀ ਸੀਗੀ ਇਹ ਪਰ ਹੁਣ ਆਪਣੇ ਧਰਮ ਨੂੰ ਵੀ ਬਦਨਾਮ ਕਰਨ ਲਈ ਹੈਗੀ ਤੇ ਸਨਾਤਣੀਆਂ ਨੂੰ ਚਾਹੀਦਾ ਵੈ ਕਿ ਇਹਦੀ ਸਪੋਰਟ ਕਰਨੇ ਦੀ ਬਜਾਏ ਇਹਦੀ ਬਲਕਿ ਹੋਰ ਲਾਨ ਤਾਨ ਕਰਨ ਤਾਂ ਕਿ ਇਹਨੂੰ ਕੋਈ ਅਕਲ ਆਵੇ ਇਹਨੂੰ ਜਿਹੜੀ ਬੋਲਣ ਦੀ ਬਿਲਕੁਲ ਅਕਲ ਨਹੀਂ ਹੈਗੀ ਇਹਦੀ ਖਤਮ ਹੋ ਗਈ ਹੈ ਉਹ ਦੁਬਾਰਾ ਇਹਦੇ ਚ ਆ ਜਾਵੇ ਤੇ ਇਹ ਆਪਣੇ ਆਪ ਨੂੰ ਇਨਸਾਨ ਦਾ ਪੁੱਤ ਬਣਾ ਲਵੇ ਵੀਰੋ ਤੁਹਾਡਾ ਇਸ ਦੇ ਬਾਰੇ ਕੀ ਖਿਆਲ ਹੈਗਾ ਕਮੈਂਟ ਕਰਕੇ ਲਾਜ਼ਮੀ ਦੱਸਿਓ ਰੱਖਿਓ ਆਪਣਾ ਢੇਰ ਸਾਰਾ ਖਿਆਲ ਮਿਲਾਂਗੇ ਅਗਲੀ ਵੀਡੀਓ ਦੇ ਨਾਲ ਅੱਲਾਹ ਹਾਫਿਜ਼